ਸੁੱਚਾ ਤੇ ਕੁੱਕਰ ਦੋਨੋਂ ਪਗਵਟ ਯਾਰ, ਦੋਨੋਂ ਫੌਜ 'ਚ ਭਰਤੀ ਹੋਣ ਵਾਸਤੇ ਗਏ। ਸੁੱਚਾ ਸਿੰਘ ਭਰਤੀ ਹੋ ਗਿਆ, ਪਰ ਕੁੱਕਰ ਪਿੰਡ ਆ ਗਿਆ। ਪਿੰਡ ਆ ਕੇ ਉਹਨੇ ਸੁੱਚਾ ਸਿੰਘ ਦੀ ਭਰਜਾਈ ਬੀਰੋ ਤੇ ਮੈਲੀ ਅੱਖ ਰੱਖ ਲਈ। ਬੀਰੋ ਤੇ ਕੁੱਕਰ ਨੂੰ ਮਿਲਾਉਣ ਵਾਲਾ ਇੱਕ ਭਾਗ ਸਿੰਘ ਨਾਂ ਦਾ ਬੰਦਾ ਸੀ। ਜਦੋਂ ਇਹ ਆਪਸ 'ਚ ਮਿਲਣ ਲੱਗੇ ਤਾਂ ਬੀਰੋ ਦੇ ਘਰ ਵਾਲੇ ਨਰੈਣ ਸਿੰਘ ਨੇ ਬੀਰੋ ਨੂੰ ਰੋਕਿਆ, ਪਰ ਬੀਰੋ ਨਾ ਹਟੀ। ਤਾਂ ਨਰੈਣ ਸਿੰਘ ਨੇ ਆਪਣੇ ਛੋਟੇ ਭਰਾ ਸੁੱਚਾ ਸਿੰਘ ਨੂੰ ਇੱਕ ਚਿੱਠੀ ਲਿਖੀ। ਚਿੱਠੀ ਵਿੱਚ ਸਾਰੀ ਦਰਦ ਕਹਾਣੀ ਲਿਖ ਦਿੱਤੀ। ਪੜ੍ਹ ਕੇ ਚਿੱਠੀ ਸੂਰਮਾ ਦੰਦ ਪੀਹ ਕੇ ਰਹਿ ਗਿਆ। ਫੌਜ ਚੋਂ ਨਾਂ ਕਟਾ ਕੇ ਪਿੰਡ ਆ ਵੜਿਆ। ਪਿੰਡ ਆ ਕੇ ਉਹਨੇ ਸਿਆਣੇ ਤੇ ਸੁਚੱਜੇ ਬੰਦਿਆਂ ਦੇ ਹੱਥ ਕੁੱਕਰ ਨੂੰ ਕਈ ਸੁਨੇਹੇ ਘੱਲੇ, ਪਰ ਕੁੱਕਰ ਨੇ ਸੁੱਚਾ ਸਿੰਘ ਦੇ ਕਿਸੇ ਸੁਨੇਹੇ ਦੀ ਕੋਈ ਪਰਵਾਹ ਨਾ ਕੀਤੀ। ਪਿੰਡ ਵਿੱਚ ਇੱਕ ਵਾਰ ਇੱਕ ਗਵੰਤਰੀ ਆ ਗਿਆ। ਖਾੜਾ ਲੱਗਿਆ ਹੋਇਆ, ਸੁੱਚਾ ਸਿੰਘ ਬੈਠਾ ਗਾਉਣ ਸੁਣਦਾ। ਕੁੱਕਰ ਦੀ ਪਾਰਟੀ ਦੇ ਵਿੱਚੋਂ ਕਿਸੇ ਨੇ ਸਿੰਗੜੀ ਛੇੜ ਦਿੱਤੀ। ਸੁੱਚਾ ਸਿੰਘ ਨੂੰ ਗੁੱਸਾ ਆ ਗਿਆ। ਓ ਹੁਣ ਕੁੰਡੀਆਂ ਦੇ ਸਿੰਗ ਫਸ ਗਏ ਨੇ, ਕੋਈ ਵੜੇਵੇਂ ਖਾਣੀ ਨਿਤਰੂਗੀ। ਸੁਣਨਾ ਜ਼ਰਾ ਗੌਰ ਨਾਲ ਉੱਥੇ ਇਹ ਕੀ ਹੁੰਦਾ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਘਰੋ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਘਰੋ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਉਹ ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ। ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ। ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ, ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ, ਤਿੱਖੇ ਕਰੀ ਫਿਰਦੇ ਗੰਡਾਸੇ ਕੱਲ੍ਹ ਦੇ। ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ, ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ। ਦਾਰੂ ਪੀ ਕੇ ਵੀਹਾਂ ਚ ਪਲਾਉਂਦੇ ਬੱਕਰੇ। ਮੁੱਛ ਫੁੱਟ ਮੁੰਡੇ ਹੋ ਕੇ ਦੋ ਦੋ ਹਾੜੇ 'ਚ, ਮੁੱਛ ਫੁੱਟ ਮੁੰਡੇ ਹੋ ਕੇ ਦੋ ਦੋ ਹਾੜੇ 'ਚ, ਚੋਬਰਾਂ ਦੀ ਟਾਹਣੀ ਫੇਰ ਆ ਗਈ ਖਾੜੇ 'ਚ। ਉਹ ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੋ ਸਾਹ 'ਚ ਅਧੀਆ ਮੁਕਾਤਾ ਸ਼ੇਰ ਨੇ। ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੋ ਸਾਹ 'ਚ ਅਧੀਆ ਮੁਕਾਤਾ ਸ਼ੇਰ ਨੇ। ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਤੁਰ ਪਿਆ ਖੇਸ ਦੀ ਬੁੱਕਲ ਮਾਰ ਕੇ। ਉਹ ਪੁੱਜ ਗਏ ਉੱਥੇ ਜਿੱਥੇ ਲੱਗਾ ਗਾਉਣ ਸੀ, ਪੁੱਜ ਗਏ ਉੱਥੇ ਜਿੱਥੇ ਲੱਗਾ ਗਾਉਣ ਸੀ। ਭਾਗ ਤੇ ਕੁੱਕਰ ਖਾੜੇ ਵਿੱਚ ਪਾਉਣ ਜੀ। ਭਾਗ ਤੇ ਕੁੱਕਰ ਖਾੜੇ ਦੇ ਮੋਹਰੀ ਬਣ ਕੇ ਲੋਕਾਂ ਨੂੰ ਬਿਠਾਉਂਦੇ ਫਿਰਦੇ ਨੇ ਤੇ ਸੁੱਚਾ ਸਿੰਘ ਸੂਰਮਾ ਵੀ ਚਾੜ੍ਹ ਕੇ ਦਾਰੂ ਦਾ ਅਧੀਆ ਕੋਲ ਜਾ ਖਲੋਤਾ। ਸੁਣਨਾ ਕੀ ਹੁੰਦਾ। ਪੁੱਜ ਗਏ ਆ ਉੱਥੇ ਜਿੱਥੇ ਲੱਗਾ ਗਾਉਣ ਸੀ, ਭਾਗ ਤੇ ਕੁੱਕਰ ਖਾੜੇ ਵਿੱਚ ਪਾਉਣ ਜੀ। ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਟ ਸੀ। ਓ ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਟ ਸੀ, ਮੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ। ਸਈਆਂ ਨਾਲ ਬੀਰੋ ਲੈ ਕੇ ਲੰਘੀ ਪਾਣੀ ਨੂੰ, ਸਈਆਂ ਨਾਲ ਬੀਰੋ ਲੈ ਕੇ ਲੰਘੀ ਪਾਣੀ ਨੂੰ, ਮੈਂ ਡਾਂਗ ਨਾ ਵਸਾਊਂ ਘਰ ਬੀਰੋ ਰਾਣੀ ਨੂੰ। ਸਈਆਂ ਨਾਲ ਬੀਰੋ ਲੈ ਕੇ ਲੰਘੀ ਪਾਣੀ ਨੂੰ, ਡਾਂਗ ਨਾ ਵਸਾਊਂ ਘਰ ਬੀਰੋ ਰਾਣੀ ਨੂੰ। ਹਾਏ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਹਾਏ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਮਾਂ ਨੇ ਜੇ ਕੋਈ ਪੁੱਤ ਜੰਮਿਆ ਜਹਾਨ 'ਚ। ਸੁਣ ਕੇ ਅੱਗ ਲੱਗ।
ਗਈ ਸਰੀਰ ਨੂੰ। ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ, ਚੜ੍ਹ ਗਿਆ ਕਰੋਧ ਸੁੱਚੇ ਸੂਰਬੀਰ ਨੂੰ। ਸੁਣ ਕੇ ਇਹ ਅੱਗ ਲੱਗ ਗਈ ਸਰੀਰ ਨੂੰ, ਚੜ੍ਹ ਗਿਆ ਕਰੋਧ ਸੁੱਚੇ ਸੂਰਬੀਰ ਨੂੰ। ਗੁੱਸੇ 'ਚ ਵਗਾ ਕੇ ਪਰਾਂ ਖੇਸ ਮਾਰਿਆ, ਗੁੱਸੇ 'ਚ ਵਗਾ ਕੇ ਪਰਾਂ ਖੇਸ ਮਾਰਿਆ। ਸੂਰਮੇ ਨੇ ਫੇਰ ਮੱਲ ਨੂੰ ਵੰਗਾਰਿਆ। ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਓਏ, ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਓਏ, ਪਿੱਛੋਂ ਤੂੰ ਨਾ ਰਹਿਣੇ ਨੂੰ ਤਕਾ ਲਿਆ ਕੱਲਾ ਓਏ। ਹੋ ਜਾ ਹੁਣ ਜਿਹੋ ਜਿਹਾ ਹੋਣਾ ਮੱਲਾ ਓਏ, ਪਿੱਛੋਂ ਤੂੰ ਨਾ ਰਹਿਣੇ ਨੂੰ ਤਕਾ ਲਿਆ ਕੱਲਾ ਓਏ। ਚੰਗੀ ਪੱਗ ਵੱਟੀਆਂ ਦੀ ਪਾਲੀ ਲੱਜ ਤੂੰ, ਚੰਗੀ ਪੱਗ ਵੱਟੀਆਂ ਦੀ ਪਾਲੀ ਲੱਜ ਤੂੰ, ਬਚ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ। ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ, ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ। ਲਾਲਾ ਲਾਲਾ ਹੋ ਗਈ, ਖਾੜਾ ਵਿੱਚ ਰਹਿ ਗਿਆ। ਖਿੰਡ ਗਏ ਸਰੋਂ ਤੇ ਮਚੀ ਹਾਹਾਕਾਰ ਸੀ, ਖਿੰਡ ਗਏ ਸਰੋਂ ਤੇ ਮਚੀ ਹਾਹਾਕਾਰ ਸੀ। ਭੱਜ ਚੱਲੇ ਜਿੰਨੇ ਕੁੱਕਰ ਦੇ ਯਾਰ ਸੀ। ਪੈਂਤੀਆਂ 'ਚ ਕਿਹੜਾ ਖੜਦਾ ਬਾਈ, ਸਭ ਨੱਠ ਜਾਂਦੇ ਨੇ। ਖਿੰਡ ਗਏ ਸਰੋਂ ਤੇ ਮਚੀ ਹਾਹਾਕਾਰ ਸੀ, ਭੱਜ ਚੱਲੇ ਜਿੰਨੇ ਕੁੱਕਰ ਦੇ ਯਾਰ ਸੀ। ਫੇਰ ਰਹੀ ਕਿਸੇ ਨੂੰ ਕਿਸੇ ਦੀ ਸਿਆਣ ਨਾ, ਫੇਰ ਰਹੀ ਕਿਸੇ ਨੂੰ ਕਿਸੇ ਦੀ ਸਿਆਣ ਨਾ। ਸੁੱਚਾ ਕਹਿੰਦਾ ਭੱਜਿਆਂ ਨੂੰ ਦਿੰਦਾ ਜਾਣ ਨਾ। ਪਹਿਲੀ ਗੋਲੀ ਮਾਰੀ ਕੁੱਕਰ ਦੇ ਪੱਟ 'ਚ, ਪਹਿਲੀ ਗੋਲੀ ਮਾਰੀ ਕੁੱਕਰ ਦੇ ਪੱਟ 'ਚ, ਉਹ ਗੇੜਾ ਖਾ ਕੇ ਡਿੱਗ ਪਿਆ ਜ਼ਮੀਨ ਤੇ ਚੱਟ 'ਚ। ਕੁੱਕਰ ਦੀ ਹਿੱਕ ਉੱਤੇ ਪੈਰ ਧਰ ਕੇ, ਕੁੱਕਰ ਦੀ ਹਿੱਕ ਉੱਤੇ ਪੈਰ ਧਰ ਕੇ, ਸੁੱਚਾ ਕਹਿੰਦਾ ਯਾਰੋ ਅੱਖਾਂ ਲਾਲ ਕਰਕੇ, ਦੱਸ ਮੱਲਾ ਕਿੱਥੇ ਨੇ ਹਮਾਇਤੀ ਤੇਰੇ ਓਏ, ਦੱਸ ਮੱਲਾ ਕਿੱਥੇ ਨੇ ਹਮਾਇਤੀ ਤੇਰੇ ਓਏ, ਉਹ ਵੀ ਆ ਕੇ ਵੇਖ ਲੈਣ ਹੱਥ ਮੇਰੇ ਓਏ। ਦੱਸ ਮੱਲਾ ਕਿੱਥੇ ਨੇ ਹਮਾਇਤੀ ਤੇਰੇ ਓਏ, ਉਹ ਵੀ ਆ ਕੇ ਵੇਖ ਲੈਣ ਹੱਥ ਮੇਰੇ ਓਏ। ਜਾਣਵੀ ਦੇ ਸੁੱਚੇ ਆ ਕੁੱਕਰ ਕੂਕਦਾ, ਜਾਣਵੀ ਦੇ ਸੁੱਚੇ ਆ ਕੁੱਕਰ ਕੂਕਦਾ, ਇੰਨੇ ਵਿੱਚ ਘੋੜਾ ਦੱਬਤਾ ਬੰਦੂਕ ਦਾ। ਮੱਲ ਦਾ ਜਹਾਨ ਤੋਂ ਮੁਕਾਦਾ ਸੀਰ ਸੀ, ਮੱਲ ਦਾ ਜਹਾਨ ਤੋਂ ਮੁਕਾਦਾ ਸੀਰ ਸੀ, ਤੇ ਪਲਾਂ ਵਿੱਚ ਠੰਡਾ ਹੋ ਗਿਆ ਸਰੀਰ ਸੀ। ਹੋ ਬਈ ਪਾਗ ਲੈ ਕੇ ਕੰਧ ਦੇ ਖੜਾ ਸੀ ਓਲੇ ਨੂੰ ਓ, ਪਾਗ ਲੈ ਕੇ ਕੰਧ ਤੇ ਖੜਾ ਸੀ ਓਲੇ ਨੂੰ। ਮਾਨ ਜੱਟ ਪਿੱਛੇ ਤੋਰਤਾ ਵਿਚੋਲੇ ਨੂੰ। ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ, ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ। ਸਾਰੇ ਪਿੰਡ ਵਿੱਚ ਵਰਤਾ ਤਾਂ ਕਹਿਰ ਸੀ। ਦੋਵੇਂ ਲਾਸ਼ਾਂ ਪਈਆਂ ਸੱਥ 'ਚ ਖਲਾਰੀਆਂ, ਦੋਵੇਂ ਲਾਸ਼ਾਂ ਪਈਆਂ ਸੱਥ 'ਚ ਖਲਾਰੀਆਂ। ਦਿਨ ਖੜੇ ਬੰਦ ਹੋ ਗਏ ਬੂਹੇ ਬਾਰੀਆਂ। ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ, ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ। ਹੋਇਆ ਕਹਿਰਵਾਨ ਜੱਟ ਘਰੇ ਆ ਗਿਆ।
ਗੁੱਸੇ ਦੇ ਵਿੱਚ ਦੋ ਖੂਨ ਕਰਕੇ ਆਪਣੀ ਭਰਜਾਈ ਬੀਰੋ ਕੋਲੇ ਆ ਵੜਿਆ, ਇਹ ਕਹਿਣ ਵਾਸਤੇ ਵੀ ਤੇਰੇ ਪੈਰੋਂ ਇਹ ਸਾਰੀ ਗੱਲ ਵਿਗੜੀ ਹੈ। ਸੁਣਨਾ ਜ਼ਰਾ ਗੌਰ ਨਾਲ। ਵੇਖ ਕੇ ਜੱਟ ਦੀਆਂ ਲਾਲ ਅੱਖਾਂ ਬੀਰੋ ਥਰ ਥਰ ਕੰਬਣ ਲੱਗੀ। ਕੀ ਕਹਿੰਦੀ ਹੈ? ਗਲੀਆਂ ਦੇ ਵਿੱਚ ਸੀ ਸਨਾਟਾ ਛਾ ਗਿਆ, ਹੋਇਆ ਕਹਿਰਵਾਨ ਜੱਟ ਘਰੇ ਆ ਗਿਆ। ਬੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ, ਬੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ। ਸੁੱਚਾ ਕਹਿੰਦਾ ਤੈਨੂੰ ਵੀ ਚੰਗਾਉਣਾ ਚੋਟੀਆਂ। ਐਵੇਂ ਰਹੀ ਭੁੱਲੀ ਕੁੱਕਰ ਦੀ ਕੂਕ 'ਚ, ਐਵੇਂ ਰਹੀ ਭੁੱਲੀ ਕੁੱਕਰ ਦੀ ਕੂਕ 'ਚ, ਕਾਰਤੂਸ ਪਾ ਲੈ ਸੁੱਚੇ ਨੇ ਬੰਦੂਕ 'ਚ। ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਸੁੱਤਾ ਪਿਆ ਸੱਥ ਚੁੱਕ ਕਰ ਭਾਬੀਏ। ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਸੁੱਤਾ ਪਿਆ ਸੱਥ ਚੁੱਕ ਕਰ ਭਾਬੀਏ। ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਵੱਡੀਏ ਮਜਾਜਣੇ ਉਡੀਕੇ ਯਾਰ ਨੀ। ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਵੱਡੀਏ ਮਜਾਜਣੇ ਉਡੀਕੇ ਯਾਰ ਨੀ। ਬੀਰੋ ਕਹਿੰਦੀ ਸੁੱਚੇ ਨੂੰ ਬਾਰੇ ਜਨੈਣਿਆ, ਬੀਰੋ ਕਹਿੰਦੀ ਸੁੱਚੇ ਨੂੰ ਬਾਰੇ ਜਨੈਣਿਆ, ਵੇ ਪੱਟ ਦੂਗਾ ਘਰ ਤੇਰਾ ਟੁੱਟ ਪੈਣਿਆ। ਸੁੱਚਾ ਸਿਉਂ ਨੇ ਵੱਟ ਮਾਰਿਆ ਸਹਾਰ ਕੇ, ਸੁੱਚਾ ਸਿਉਂ ਨੇ ਵੱਟ ਮਾਰਿਆ ਸਹਾਰ ਕੇ, ਚੌਂਤੇ ਉੱਤੇ ਡਿੱਗ ਪਈ ਚੰਗਾੜ ਮਾਰ ਕੇ। ਇੱਕ ਉੱਤੇ ਗੋਡਾ ਰਗਾਂ ਤੇ ਬੰਦੂਕ ਸੀ, ਇੱਕ ਉੱਤੇ ਗੋਡਾ ਰਗਾਂ ਤੇ ਬੰਦੂਕ ਸੀ, ਦਾਗ ਦਿੱਤਾ ਕੋੜਾ ਤੇ ਸੁਣੀ ਨਾ ਕੂਕ ਸੀ। ਇੱਕ ਉੱਤੇ ਗੋਡਾ ਰਗਾਂ ਤੇ ਬੰਦੂਕ ਸੀ, ਦਾਗ ਦਿੱਤਾ ਕੋੜਾ ਤੇ ਸੁਣੀ ਨਾ ਕੂਕ ਸੀ। ਓ ਵੀ ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ, ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ, ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ। ਮਾਨ ਜੱਟ ਘੋੜੀ ਤੇ ਸਵਾਰ ਹੋ ਗਿਆ, ਫਿਰ ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ।